ਸੋ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਕਲਾਕਾਰਾਂ ਦੇ ਸ਼ੋਜ਼ ਦੇ ਸੀਜ਼ਨ ਹੁੰਦੇ ਨੇ, ਉਹ ਲਗਾਤਾਰ ਪੋਸਟਾਂ ਸ਼ੇਅਰ ਕਰਦੇ ਨੇ, ਜਿਸ ਵੀ ਸ਼ੋਅ ਦੇ ਵਿੱਚ ਵਿਜ਼ਿਟ ਕਰਦੇ ਨੇ, ਔਰ ਬਹੁਤ ਸਾਰੇ ਸ਼ੋਜ਼ ਦੇ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਵੀ ਫੇਸ ਕਰਨੀਆਂ ਪੈਂਦੀਆਂ ਨੇ। ਔਰ ਹਾਲ ਹੀ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ Arijit Singh ਨੇ ਇੱਕ ਇੰਪੋਰਟੈਂਟ ਅਪਡੇਟ ਜੋ ਹੈ ਸੋਸ਼ਲ ਮੀਡੀਆ ਤੇ ਦਿੱਤਾ ਹੈ। ਟੈਰਰਿਸਟ ਅਟੈਕ ਤੋਂ ਬਾਅਦ ਉਹ ਆਪਣੇ ਅਪਕਮਿੰਗ ਸ਼ੋਅ ਨੂੰ ਲੈ ਕੇ ਕੁਝ ਅਪਡੇਟ ਦੇ ਰਹੇ ਨੇ ਕਿ ਉਹ ਸ਼ੋਅ ਜਿਹੜਾ ਹੈ ਉਹ ਨਹੀਂ ਕਰ ਰਹੇ, ਉਹਨਾਂ ਨੇ ਸ਼ੋਅ ਨੂੰ ਕੈਂਸਲ ਕਰ ਦਿੱਤਾ ਹੈ ਕਿਉਂਕਿ ਟੈਰਰਿਸਟ ਅਟੈਕ ਦੇ ਕਰਕੇ ਜੋ ਮਾਹੌਲ ਬਣਿਆ ਹੋਇਆ ਉਸ ਦੇ ਕਰਕੇ। ਉਹਨਾਂ ਨੇ ਉਹ ਲਿਖਦੇ ਨੇ, "In light of the recent and tragic events, the organizers along with the artist have collectively made the decision to cancel the upcoming show scheduled to happen in Chennai." So Chennai ਦੇ ਵਿੱਚ ਉਹਨਾਂ ਦਾ ਸ਼ੋਅ ਹੋਣ ਵਾਲਾ ਸੀਗਾ, ਉਸ ਨੂੰ ਕੈਂਸਲ ਕਰ ਦਿੱਤਾ ਗਿਆ। All the ticket holders will receive the refunds, full refunds ਜਿਹੜੇ ਨੇ ਉਹ ਕਰ ਦਿੱਤੇ ਜਾਣਗੇ ਜਿਨ੍ਹਾਂ ਜਿਨ੍ਹਾਂ ਨੇ ਵੀ ਟਿਕਟਸ ਜੋ ਨੇ ਖਰੀਦੀਆਂ ਹੋਈਆਂ ਨੇ, and amount will be automatically refunded back to your original mode of payment. ਜਿੱਦਾਂ ਜਿੱਦਾਂ ਤੁਸੀਂ ਪੈਸੇ ਭੇਜੇ ਸੀਗੇ, ਉਦਾਂ ਉਦਾਂ ਤੁਹਾਨੂੰ ਜਿਹੜੇ ਪੈਸੇ ਵਾਪਸ ਕਰ ਦਿੱਤੇ ਜਾਣਗੇ। ਕੋਈ ਵੀ ਇਨਕੁਆਇਰੀ ਹੈ ਤਾਂ ਉਹਦੇ ਲਈ ਵੀ ਉਹਨਾਂ ਨੇ ਆਪਣੀ ਈਮੇਲ ਆਈਡੀ ਦਿੱਤੀ ਹੈ। ਸੋ ਇਸ ਤੋਂ ਇਲਾਵਾ ਅਗਰ ਗੱਲ ਕਰੀਏ Arijit Singh ਦੀ, ਤਾਂ Arijit Singh ਟੌਪ ਲੈਵਲ ਦੇ ਸਿੰਗਰ ਨੇ। ਉਹਨਾਂ ਨੇ Bollywood ਨੂੰ ਬਹੁਤ ਸੁਪਰ ਹਿੱਟ ਗੀਤ ਦਿੱਤੇ ਨੇ ਔਰ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਉਹਨਾਂ ਦੇ ਗਾਣੇ ਜਿਹੜੇ ਨੇ ਬਹੁਤ ਜ਼ਿਆਦਾ ਗੂੰਜਦੇ ਨੇ। ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਦੀ ਆਵਾਜ਼ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ। ਅਕਾਲ ਫਿਲਮ ਦੇ ਵਿੱਚ ਵੀ ਅਸੀਂ ਉਹਨਾਂ ਦੀ ਆਵਾਜ਼ ਸੁਣੀ। ਅਕਾਲ ਫਿਲਮ ਦੇ ਵਿੱਚ Bollywood ਦੇ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਦੀ ਜਿਹੜੀ ਅਸੀਂ ਆਵਾਜ਼ ਸੁਣੀ। ਔਰ ਇਸ ਤੋਂ ਇਲਾਵਾ ਅਗਰ Arijit ਦੀ ਗੱਲ ਕਰੀਏ ਤਾਂ ਉਹ ਚੰਡੀਗੜ੍ਹ ਦੇ ਵਿੱਚ ਪੰਚਕੂਲਾ 'ਚ ਵੀ ਸ਼ੋਅ ਕਰ ਚੁੱਕੇ ਨੇ ਔਰ ਹੋਰ ਵੀ ਬਹੁਤ ਸਾਰੀਆਂ ਕੰਟਰੀ ਸਿਟੀਜ਼ ਦੇ ਵਿੱਚ ਉਹਨਾਂ ਨੇ ਸ਼ੋਅ ਲਗਾਏ ਨੇ, ਔਰ ਫੈਨਸ ਜੋ ਨੇ ਉਹਨਾਂ ਦਾ ਹਮੇਸ਼ਾ ਇੰਤਜ਼ਾਰ ਕਰਦੇ ਨੇ ਕਿ ਕਿਸ ਜਗ੍ਹਾ ਤੇ Arijit ਦਾ ਸ਼ੋਅ ਹੋਏਗਾ ਔਰ ਉਸ ਜਗ੍ਹਾ ਤੇ ਲੋਕ ਪਹੁੰਚਣਗੇ। ਹਾਲਾਂਕਿ ਦਿਲਜੀਤ ਦਾ ਜਿਹੜੇ ਸ਼ੋਜ਼ ਉਹਨਾਂ ਦਾ ਕਰੇਜ਼ ਥੋੜਾ ਜ਼ਿਆਦਾ ਸੋਸ਼ਲ ਮੀਡੀਆ ਤੇ ਪੀਕ ਤੇ ਹੁੰਦਾ, ਪਰ Arijit ਦੇ ਵੀ ਜੋ ਫੈਨਸ ਨੇ ਉਹ ਵੀ ਕੱਟੜ ਨੇ ਔਰ ਉਹ ਵੀ Arijit ਦੇ ਸ਼ੋਜ਼ ਦੇ ਲਈ ਓਨਾ ਹੀ ਇੰਤਜ਼ਾਰ ਕਰਦੇ ਨੇ। ਸੋ ਹੁਣੇ ਦੇਖਣਾ ਹੋਵੇਗਾ ਕਿ Arijit ਇਹ ਸ਼ੋਅ ਜਿਹੜਾ ਕਦੋਂ ਕਰਨਗੇ ਔਰ ਹੋਰ ਵੀ ਕਿਹੜੇ-ਕਿਹੜੇ ਕਲਾਕਾਰ ਨੇ ਜਿਨ੍ਹਾਂ ਦੇ ਅਪਕਮਿੰਗ ਸ਼ੋਜ਼ ਹੋਣਗੇ ਇਹਨਾਂ ਦਿਨਾਂ ਦੇ ਵਿੱਚ, ਕੋਈ ਰੱਦ ਕਰਦਾ ਜਾਂ ਕੋਈ ਕੰਟੀਨਿਊ ਨਹੀਂ ਕਰਦਾ, ਇਹਦੀ ਵੀ ਆਪਾਂ ਤੁਹਾਨੂੰ ਜ਼ਰੂਰ ਅਪਡੇਟ ਦਵਾਂਗੇ ਸੋਸ਼ਲ ਮੀਡੀਆ ਤੇ।